ਪੰਜਾਬ ਸਰਕਾਰ ਦੇ ਖਾਸਮ ਖਾਸ ਅਫਸਰ DIG Harcharn Singh Bhullar ਦੇ ਘਰ ਰੇਡ ਹਜੇ ਵੀ ਜਾਰੀ ਆ। 16 ਤਰੀਕ ਨੂੰ ਦੁਪਹਿਰ ਦੇ ਸਮੇਂ ਉਹਨਾਂ ਦੇ ਘਰ ਰੇਡ ਹੁੰਦੀ ਆ ਤੇ ਅੱਜ 17 ਤਰੀਕ ਹੈ, ਜਦੋਂ ਆਪਾਂ ਵੀਡੀਓ ਬਣਾ ਰਹੇ ਆ ਤਾਂ 8 ਵੱਜ ਚੁੱਕੇ ਨੇ, ਪਰ ਹਜੇ ਤੱਕ ਵੀ ਉਹਨਾਂ ਦੇ ਘਰ CBI ਦੀ ਰੇਡ ਜਾਰੀ ਆ। ਉਹਨਾਂ ਦੇ ਘਰ ਦੇ ਵਿੱਚੋਂ ਕਰੋੜਾਂ ਰੁਪਏ ਮਿਲੇ ਨੇ, ਨੋਟਾਂ ਦਾ ਪਹਾੜ ਮਿਲਿਆ ਏ, ਨੋਟਾਂ ਦੇ ਭਰੇ ਹੋਏ ਅਟੈਚੀ ਮਿਲੇ ਨੇ ਤੇ ਅਖਬਾਰ ਦੇ ਵਿੱਚ ਲਪੇਟ ਕੇ ਇਹ ਸਾਰੇ ਪੈਸੇ ਰੱਖੇ ਹੋਏ ਸਨ। ਮਹਿੰਗੀਆਂ 40 ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ, ਗਹਿਣੇ ਗੱਟੇ ਮਿਲੇ ਨੇ ਤੇ ਨਾਲ ਦੀ ਨਾਲ ਦੋ ਲਗਜ਼ਰੀ ਗੱਡੀ ਦੀਆਂ ਚਾਬੀਆਂ ਵੀ ਮਿਲੀਆਂ ਨੇ। ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ ਕਿ CBI ਦੇ ਪ੍ਰੈਸ ਨੋਟ ਦੇ ਵਿੱਚ ਕੀ ਕੀ ਜਾਣਕਾਰੀ ਸਾਹਮਣੇ ਆਈ ਆ। ਇਸ ਮਾਮਲੇ ਵਿੱਚ ਸਾਡੇ ਕੋਲ ਦੋ FIR ਦੀਆਂ ਕਾਪੀਆਂ ਮੌਜੂਦ ਨੇ। ਇਹ ਕਹਾਣੀ ਕਿਵੇਂ ਵਾਪਰਦੀ ਆ, ਇਸ ਦੇ ਲਈ ਆਪਾਂ ਇੱਕ ਵੱਡੀ ਵੀਡੀਓ ਬਣਾ ਕੇ ਤੁਹਾਡੇ ਕੋਲ ਜਲਦ ਪੇਸ਼ ਹੋਵਾਂਗੇ। ਇਸ ਵੀਡੀਓ ਸਿਰਫ ਆਪਾਂ ਗੱਲਬਾਤ ਕਰਾਂਗੇ ਕੀ ਕੀ ਸਮਾਨ ਬਰਾਮਦ ਹੋਇਆ ਤੇ ਰੇਡ ਹਜੇ ਤੱਕ ਵੀ ਜਾਰੀ ਆ। CBI ਦੇ ਪ੍ਰੈਸ ਨੋਟ ਦੇ ਮੁਤਾਬਕ ਲਗਭਗ ਉਹਨਾਂ ਦੇ ਘਰ ਦੇ ਵਿੱਚੋਂ 5 ਕਰੋੜ ਨਕਦ ਮਿਲੇ ਨੇ ਤੇ ਗਿਣਤੀ ਹਜੇ ਤੱਕ ਜਾਰੀ ਆ, ਪਰ ਦੈਨਿਕ ਭਾਸਕਰ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਘਰ ਦੇ ਵਿੱਚੋਂ 7 ਕਰੋੜ ਰੁਪਏ ਮਿਲੇ ਨੇ, ਤਕਰੀਬਨ 1.5 ਕਿਲੋ ਦੇ ਗਹਿਣੇ ਮਿਲੇ ਨੇ, ਯਾਨੀ ਕਿ ਸੋਨਾ ਮਿਲਿਆ ਏ ਤੇ ਪੰਜਾਬ ਦੇ ਵਿੱਚ ਜਾਇਦਾਦਾਂ ਅਤੇ ਸੰਪਤੀਆਂ ਦੇ ਨਾਲ ਜੁੜੇ ਹੋਏ ਦਸਤਾਵੇਜ਼ ਮਿਲੇ ਨੇ। ਦੋ ਲਗਜ਼ਰੀ ਗੱਡੀਆਂ ਮਰਸਡੀ ਅਤੇ ਆਡੀ ਦੀਆਂ ਚਾਬੀਆਂ ਮਿਲੀਆਂ ਨੇ, 22 ਲਗਜ਼ਰੀ ਘੜੀਆਂ ਮਿਲੀਆਂ ਨੇ, ਲੋਕਰ ਦੀਆਂ ਚਾਬੀਆਂ ਮਿਲੀਆਂ ਨੇ, 40 ਲੀਟਰ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ ਮਿਲੀਆਂ ਨੇ। ਜੇ ਗੱਲ ਕਰਦੇ ਹਾਂ ਆਪਾਂ ਹਥਿਆਰਾਂ ਦੀ, ਤਾਂ ਇੱਕ ਡਬਲ ਬੋਰ ਗਨ, ਇੱਕ ਪਿਸਤੌਲ, ਇੱਕ ਰਿਵਾਲਵਰ, ਇੱਕ ਏਅਰ ਗਨ ਅਤੇ ਗੋਲਾ ਬਾਰੂਦ ਬਰਾਮਦ ਹੋਇਆ ਹੈ। CBI ਦੇ ਵੱਲੋਂ ਜੋ ਪ੍ਰੈਸ ਨੋਟ ਜਾਰੀ ਕੀਤਾ ਹੈ, ਉਸ ਲਿਖਿਆ ਗਿਆ ਹੈ ਕਿ CBI ਦੇ ਵੱਲੋਂ ਪੰਜਾਬ ਪੁਲਿਸ ਦੇ DIG ਅਤੇ ਇੱਕ ਨਿੱਜੀ ਵਿਅਕਤੀ ਨੂੰ 8 ਲੱਖ ਦੀ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਕੇਂਦਰੀ ਜਾਂਚ ਬਿਊਰੋ ਯਾਨੀ ਕਿ CBI ਨੇ ਪੰਜਾਬ ਕੈਡਰ ਦੇ 2009 ਬੈਚ ਦੇ ਇੱਕ ਸੀਨੀਅਰ IPS ਅਧਿਕਾਰੀ, ਜੋ ਇਸ ਸਮੇਂ ਰੂਪਨਗਰ ਰੋਪੜ ਰੇਂਜ ਦੇ ਡਿਪਟੀ ਇੰਸਪੈਕਟਰ ਜਨਰਲ ਯਾਨੀ ਕਿ DIG ਦੇ ਵਜੋਂ ਤੈਨਾਤ ਨੇ, ਪਰ ਉਹ 2007 ਬੈਚ ਦੇ IPS ਨੇ। ਇਹ ਲਗਾਤਾਰ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਇੱਕ ਨਿੱਜੀ ਵਿਅਕਤੀ ਦੇ ਸਮੇਤ 8 ਲੱਖ ਦੀ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਅਧਿਕਾਰੀ ਉੱਤੇ ਸ਼ਿਕਾਇਤਕਰਤਾ ਤੋਂ ਹਰ ਮਹੀਨੇ ਗੈਰ ਕਾਨੂੰਨੀ ਰਕਮ ਮੰਗਣ ਦੇ ਦੋਸ਼ ਨੇ। CBI ਨੇ 16/10/2025 ਨੂੰ ਸਰਕਾਰੀ ਅਧਿਕਾਰੀ ਅਤੇ ਉਸ ਦੇ ਸਾਥੀ ਵਿਰੁੱਧ ਮਾਮਲਾ ਦਰਜ ਕੀਤਾ ਸੀ। ਦੋਸ਼ ਹੈ ਕਿ ਇਸ ਅਧਿਕਾਰੀ ਨੇ ਸ਼ਿਕਾਇਤਕਰਤਾ ਦੇ ਖਿਲਾਫ ਦਰਜ ਕੀਤੀ ਗਈ ਇੱਕ FIR settle ਕਰਨ ਅਤੇ ਉਸ ਦੇ ਕਾਰੋਬਾਰ ਦੇ ਵਿਰੁੱਧ ਹੋਰ ਕੋਈ ਜ਼ਬਰਦਸਤੀ ਜਾਂ ਨੁਕਸਾਨਦਾਇਕ ਪੁਲਿਸ ਕਾਰਵਾਈ ਨਾ ਕਰਨ ਦੇ ਬਦਲੇ ਵਿੱਚ ਆਪਣੇ ਦਲਾਲ ਦੇ ਰਾਹੀਂ 8 ਲੱਖ ਰੁਪਏ ਅਤੇ ਹਰ ਮਹੀਨੇ ਰਿਸ਼ਵਤ ਮੰਗੀ ਸੀ। CBI ਨੇ ਜਾਲ ਵਿਛਾ ਕੇ ਨਿੱਜੀ ਵਿਅਕਤੀ ਨੂੰ ਸੈਕਟਰ 21 ਚੰਡੀਗੜ੍ਹ ਦੇ ਵਿੱਚ ਸ਼ਿਕਾਇਤਕਰਤਾ ਤੋਂ DIG ਦੀ ਥਾਂ ਤੇ 8 ਲੱਖ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ। ਕਾਰਵਾਈ ਦੇ ਦੌਰਾਨ ਸਰਕਾਰੀ ਅਧਿਕਾਰੀ ਦੇ ਨਾਲ ਇੱਕ ਕੰਟਰੋਲ ਕਾਲ ਵੀ ਕੀਤੀ ਗਈ ਸੀ, ਜਿਸ ਦੌਰਾਨ ਉਸਨੇ ਭੁਗਤਾਨ ਦੀ ਪੁਸ਼ਟੀ ਕੀਤੀ ਹੈ ਤੇ ਦਲਾਲ ਤੇ ਸ਼ਿਕਾਇਤਕਰਤਾ ਨੂੰ ਆਪਣੇ ਦਫ਼ਤਰ ਆਉਣ ਦੇ ਲਈ ਕਿਹਾ। ਇਸ ਤੋਂ ਬਾਅਦ CBI ਦੀ ਟੀਮ ਨੇ ਉਸ ਨੂੰ, ਸਰਕਾਰੀ ਅਧਿਕਾਰੀ ਨੂੰ ਉਸ ਦੇ ਦਫ਼ਤਰ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਤੇ ਦੋਵੇਂ ਦੋਸ਼ੀਆਂ ਨੂੰ ਚੰਡੀਗੜ੍ਹ ਦੇ ਵਿੱਚ ਹਿਰਾਸਤ ਲਿਆ ਗਿਆ ਹੈ। CBI ਨੇ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਅਧਿਕਾਰੀ ਦੇ ਨਾਲ ਜੁੜੀਆਂ ਵੱਖ-ਵੱਖ ਥਾਵਾਂ ਤੇ ਤਲਾਸ਼ੀ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਨਕਦੀ ਅਤੇ ਸ਼ੱਕੀ ਸਮੱਗਰੀ ਬਰਾਮਦ ਕੀਤੀ ਆ। ਇਸ ਵਿੱਚ ਸ਼ਾਮਲ ਹਨ। ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਉਹਨਾਂ ਨੂੰ 17/10/2025 ਨੂੰ ਨਿਰਧਾਰਤ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਲਾਸ਼ੀ ਅਤੇ ਹੋਰ ਜਾਂਚ ਹਜੇ ਤੱਕ ਵੀ ਜਾਰੀ ਆ। ਇਹ ਸੀ ਉਹ ਪ੍ਰੈਸ ਨੋਟ ਜੋ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਇਆ, ਜੋ ਹੁਣ ਤੱਕ CBI ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਅਧਿਕਾਰਤ ਤੌਰ ਤੇ ਜਾਣਕਾਰੀ ਦਿੱਤੀ ਗਈ ਆ। ਅੱਜ ਕੀ ਬਣਦਾ ਏ, ਹੋਰ ਕਿੰਨੀ ਬਰਾਮਦਗੀ ਹੁੰਦੀ ਆ, ਹੋਰ ਕਿੰਨੇ ਪੈਸੇ ਮਿਲਦੇ ਨੇ, ਇਹ ਦੇਖਣ ਵਾਲਾ ਹੋਊਗਾ। ਪਰ ਪੰਜਾਬ ਸਰਕਾਰ ਦੀ ਜੋ ਮੁਹਿੰਮ ਸੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਮੁਕਤ, ਉਹ ਮੂਧੇ ਮੂੰਹ ਡਿੱਗਦੀ ਹੋਈ ਨਜ਼ਰ ਆ, ਕਿਉਂਕਿ ਪੰਜਾਬ ਦਾ ਇੱਕ ਵੱਡਾ ਜੋ IPS ਅਧਿਕਾਰੀ, DIG, ਤਿੰਨ ਜ਼ਿਲ੍ਹਿਆਂ ਦਾ ਮਾਲਕ ਹੀ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਜਾਵੇ। ਸ਼ਿਕਾਇਤਕਰਤਾ ਵੱਲੋਂ ਕੀ ਕੁਝ ਕਿਹਾ ਹੈ, ਇਹ ਸਭ ਕੁਝ ਆਪਾਂ ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ। ਧੰਨਵਾਦ।